ਜਿਹੜਾ ਪਾਣੀ ਆਉਣ ਤੋਂ ਬਾਅਦ ਦੀ ਤਬਾਹੀ ਹੈ ਉਹ ਤੁਹਾਨੂੰ ਦਿਖਾ ਰਿਹਾ ਕਿ ਇਹਨਾਂ ਲੋਕਾਂ ਦੀ ਜ਼ਿੰਦਗੀ ਹੁਣ ਦੁਬਾਰਾ ਕਿਵੇਂ।
ਦਰਖਤ ਕਿਤੇ ਇੱਧਰੋਂ ਰੁੜ ਕੇ ਆਇਆ, ਪਤਾ ਨੀ ਕਿੱਧਰੋਂ ਆਇਆ, ਆ ਇੱਥੇ ਆ ਕੇ ਲੱਗ ਗਿਆ ਦਰਖਤ ਜਿਹੜਾ।
ਅੱਛਾ, ਦਰਖਤ ਘਰੇ ਹੈਗਾ ਤੁਹਾਡੇ
ਹਾਂ, ਰੁੜ ਕੇ ਆ ਗਿਆ, ਫਿਰ ਕਿੱਥੋਂ ਪਿੱਛੋਂ ਰੁੜਦਾ ਆਇਆ ਵਾ। ਹਾਂ, ਵੇਖੋ ਕਮਰਾ ਗਾਡਰ ਪਏ ਇਸ ਤਰ੍ਹਾਂ, ਵੇਖੋ ਥੱਲੇ ਡਿੱਗਾ ਪਿਆ ਕਮਰਾ, ਡਿੱਗਾ ਪਿਆ।
ਹਾਂ
ਭੱਜ ਕੇ ਜਾਨਾਂ ਹੀ ਬਚਾਈਆਂ, ਬੇਟਾ ਉੱਚੇ ਥਾਂ 'ਚ ਬਾਰਾਂ ਤੇ ਚੜ ਗਏ ਜਾ ਕੇ, ਲੋਕਾਂ ਜੱਟਾਂ ਦੇ ਘਰੇ ਚਲ ਗਏ ਆ। ਇੱਥੇ ਕੋਈ ਤੁਹਾਡੇ ਸਾਹਮਣੇ ਵੇਖ ਲਓ, ਕੋਈ ਚੀਜ਼ ਬਚੀ ਹੈ ਤੇ ਦੱਸ ਦਿਓ ਕਿਤੇ।
ਨਾ ਕੋਈ ਰੋਟੀ ਹੈ ਨਾ ਪਾਣੀ, ਆਟਾ ਉਟਾ ਵਿਚਾਰੇ ਦਾ ਸਾਰਾ ਕੁਛ ਰੁੜ ਗਿਆ। ਜਿਹੜੇ ਰਾਸ਼ਨ ਦੇ ਰਹੇ ਆ ਉਹੀ ਇਹਨਾਂ ਕੀ ਆ ਖਾ ਰਹੇ ਨੇ ਵਿਚਾਰੇ। ਬਹੁਤ ਹਾਲਾਤ ਮਾੜੇ ਆ, ਬਹੁਤ ਹੀ ਜ਼ਿਆਦਾ। ਇਹ ਦੇਖੇ ਨਾ ਤੇਰਾ ਕੁਛ ਲਾਈਟ ਵੀ ਨਹੀਂ ਹੈ।
ਨਾ ਲਾਈਟ ਨਾ ਕੁਛ ਆ, ਨਾ ਲਾਈਟ ਨਾ ਕੁਛ ਆ, ਬਸ ਇੱਥੇ ਸਾਰਾ ਬਸ ਵੀ ਤਬਾਹ ਹੋ ਚੁੱਕਿਆ ਵਾ।
ਕਿ ਬੜੀ ਗੰਦੀ ਇੱਥੋਂ ਸਮੈਲ ਆ ਰਹੀ ਹੈ, ਅੰਦਰ ਪਾਣੀ ਹਾਲੇ ਵੀ ਖੜਿਆ, ਬਹੁਤ ਭੈੜੀ ਸਮੈਲ ਜਿਹੜੀ ਇਹਨਾਂ ਘਰਾਂ ਦੇ ਵਿੱਚੋਂ ਆਉਣ ਲੱਗ ਗਈ ਕਿਉਂਕਿ ਪਾਣੀ ਹੁਣ ਜਮ੍ਹਾਂ ਹੋਣਾ ਸ਼ੁਰੂ ਹੋ ਗਿਆ। ਬੈੱਡ ਆ ਜਿਹੜਾ ਉਹ ਪਾਣੀ ਦੇ ਨਾਲ ਭਰਿਆ ਹੋਇਆ। ਹੁਣ ਤੰਬੂ ਬਣਾ ਕੇ ਇਹਨਾਂ ਨੂੰ ਸਾਈਡ ਤੇ ਰਹਿਣਾ ਪੈ ਰਿਹਾ। ਇੱਥੇ ਪਰਿਵਾਰ ਆ ਜਿਹੜਾ ਆਪਣਾ ਗੁਜ਼ਾਰਾ ਕਰ ਰਿਹਾ।
ਤੇ ਕੋਈ ਮਦਦ ਨਹੀਂ ਸਾਡੀ ਕਰਨ ਡਿਆ ਵੀ ਕੋਈ ਨਾ ਕੋਈ ਵੀ ਨਹੀਂ ਕਰਨ।
ਮਦਦ ਕੋਈ ਨਹੀਂ, ਤੁਹਾਡੇ ਲਈ ਐਲਾਨ ਹੋਇਆ ਕੋਈ?
ਕਲਾਕਾਰ ਆਇਆ ਸੀ, ਉਹਨੇ ਵੀ ਨਹੀਂ ਮਦਦ ਕੀਤੀ। ਮੈਂ ਮੈਂਬਰ ਸਰਪੰਚ ਲਿਆਓ, ਤੇ ਮੈਂਬਰ ਸਰਪੰਚ ਆਇਆ ਹੀ ਨਹੀਂ ਕੋਈ ਵੀ।
ਸਾਡੀ ਬੇਨਤੀ ਇਹ ਆ ਵੀ ਚਲੋ ਸਾਨੂੰ ਛੱਤ, ਗਰੀਬਾਂ ਨੂੰ, ਅਸੀਂ ਦਿਹਾੜੀਦਾਰ ਆ, ਆ ਵੀ ਛੱਤ ਚਾਹੀਦੀ, ਛੱਤ ਸਾਨੂੰ ਬੇਨਤੀ ਆ, ਸਾਡੀ ਮਦਦ ਕੀਤੀ ਜਾਵੇ, ਸਾਨੂੰ ਛੱਤ ਮਿਲ।
ਤਾਂ ਜਿੰਨੇ ਬਿਸਤਰੇ, ਰਜਾਈਆਂ, ਕੱਪੜੇ ਸਾਰਾ ਕੁਝ ਖਰਾਬ ਹੋ ਗਿਆ ਤੇ ਹੁਣ
ਸਾਰਾ ਕੁਛ ਬੈੱਡ ਹੀ ਇਹਨੇ ਕਿਤੇ ਸਾਰਾ ਕੁਛ ਦੇਖੋ ਨਾ ਖਰਾਬ ਹੋਇਆ ਆ, ਵੇਖੋ ਨਾ।
ਕਮਰਿਆਂ ਦੇ ਵਿੱਚ ਸਿਰਫ ਤੁਹਾਨੂੰ ਗਾਰਾ ਨਜ਼ਰ ਆਊਗਾ ਕਿਉਂਕਿ ਹੋਰ ਕੁਝ ਵੀ ਇੱਥੇ ਬਚਿਆ ਨਹੀਂ ਹੈ। Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਰਾਵੀ ਦੇ ਕੰਢੇ ਪਿੰਡ ਮਾਛੀਵਾਲਾ ਦੇ ਵਿੱਚ ਮੌਜੂਦ ਹਾਂ। ਤਸਵੀਰ ਦਿਖਾ ਦਿੰਦੇ ਹਾਂ ਕਿ ਸਾਰੇ ਦੇ ਸਾਰੇ ਪਿੰਡ ਦੇ ਹਾਲਾਤ ਕੀ ਨੇ। ਕਿਸੇ ਦੀ ਛੱਤ ਡਿੱਗ ਪਈ ਹੈ, ਕਿਸੇ ਦਾ ਵਿਹੜਾ ਦਬ ਗਿਆ, ਕਿਸੇ ਦੀਆਂ ਕੰਧਾਂ ਨੇ ਲੈਂਟਰ ਦੇ ਨਾਲੋਂ ਵੱਖ ਹੋ ਗਈਆਂ ਨੇ। ਇਹ ਹਾਲਾਤ ਬਣ ਚੁੱਕੇ ਇਸ ਪਿੰਡ ਦੇ, ਕਿਉਂਕਿ ਇਸ ਪਿੰਡ ਦੇ ਵਿੱਚ ਪੰਜ ਪੰਜ ਸੱਤ ਸੱਤ ਫੁੱਟ ਪਾਣੀ ਹੈ ਜਿਹੜਾ ਉਹ ਦਾਖਲ ਹੋ ਚੁੱਕਿਆ ਸੀਗਾ। ਤਾਂ ਸਾਰੇ ਹੀ ਘਰ, ਜਿੰਨੇ ਵੀ ਇੱਥੇ ਘਰ ਮੌਜੂਦ ਨੇ ਪਿੰਡ ਦੇ, ਉਹ ਸਾਰੇ ਹੁਣ ਰੇਤੇ ਨਾਲ, ਗਾਰੇ ਨਾਲ ਭਰ ਚੁੱਕੇ ਹੈ। ਛੱਤਾਂ ਨੇ ਉਹਨਾਂ ਦੀਆਂ ਉਹ ਡਿੱਗਣ ਵਾਲੀਆਂ ਨੇ, ਕੱਪੜੇ, ਸਮਾਨ ਸਾਰਾ ਕੁਝ ਤਹਿਸ ਨਹਿਸ ਹੋ ਚੁੱਕਿਆ। ਤਾਂ ਘਰ ਇੱਕ ਤੋਂ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਇਸ ਘਰ ਦੇ ਹਾਲਾਤ ਜਿਹੜੇ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਘਰ ਦਾ ਜਿਹੜਾ ਸਮਾਨ ਹੈ, ਬੈੱਡ ਵਗੈਰਾ, ਉਹ ਸਾਰਾ ਕੁਝ ਬਾਹਰ ਕੱਢ ਕੇ ਰੱਖਿਆ ਹੋਇਆ। ਛੱਤਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਪਾਣੀ ਪਾਣੀ ਨਜ਼ਰ ਆਉਣਾ ਹੈ। ਅੰਦਰ ਜਿਹੜਾ ਸਾਰਾ ਗਾਰਾ ਗਾਰਾ ਇਸ ਘਰ ਦੇ ਵਿੱਚ ਹੋ ਚੁੱਕਿਆ ਹੈ। ਲਗਾਤਾਰ ਦੇਖ ਸਕਦੇ ਹੋ ਕਿ ਕਿਵੇਂ ਇਸ ਘਰਾਂ ਦੇ ਹਾਲਾਤ ਬਣ ਚੁੱਕੇ ਨੇ। ਇਸ ਘਰ ਦਾ ਜਿਹੜਾ ਸਾਰਾ ਸਮਾਨ ਹੈ ਉਹ ਪਾਣੀ ਦੇ ਨਾਲ ਗਿੱਲਾ ਹੋ ਕੇ ਖਰਾਬ ਹੋ ਚੁੱਕਿਆ। ਸਲਾਬ ਆ ਜਿਹੜੀ ਉਹ ਸਾਰੇ ਘਰ ਦੇ ਵਿੱਚ ਆ ਚੁੱਕੀ ਹੈ। ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਇੱਧਰਲੇ ਪਾਸੇ ਵੀ ਜਿਹੜੀ ਆ ਅਲਮਾਰੀ ਹੈ, ਫਰਿੱਜ ਹੈ, ਉਹ ਸਾਰਾ ਕੁਝ ਉੱਪਰ ਰੱਖਿਆ ਜੋ ਸਾਰਾ ਕੁਝ ਖਰਾਬ ਹੋ ਚੁੱਕਿਆ। ਲਗਾਤਾਰ ਤੁਹਾਨੂੰ ਦਿਖਾ ਦਿੰਦੇ ਹਾਂ ਹੋਰ ਘਰਾਂ ਦੀਆਂ ਤਸਵੀਰਾਂ ਵੀ, ਜਿਹੜੇ ਘਰਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ, ਕਿਸੇ ਘਰ ਦਾ ਜਿਹੜੀ ਕੰਧ ਹੈ ਉਹ ਟੁੱਟ ਚੁੱਕੀ ਹੈ। ਲਗਾਤਾਰ ਇਸ ਪਿੰਡ ਦੇ ਵਿੱਚੋਂ ਜਿਹੜੇ ਸੇਵਾਦਾਰ ਸੇਵਾ ਕਰਦੇ ਨੇ ਅੱਗੇ ਪਿੰਡਾਂ ਦੇ ਵਿੱਚ ਜਾ ਕੇ, ਤਾਂ ਦੇਖ ਲਓ ਕਿ ਕਿਸ ਤਰੀਕੇ ਨਾਲ ਪਿੰਡ ਦੇ ਹਾਲਾਤ ਬਣ ਚੁੱਕੇ ਨੇ। ਇੱਕ ਹੋਰ ਘਰ ਆ, ਤੁਹਾਨੂੰ ਦਿਖਾ ਦਿੰਦੇ ਆ ਕਿ ਇਸ ਘਰ ਦੇ ਹਾਲਾਤ ਕੀ ਬਣੇ ਹੋਏ ਹੈ।
ਬੈੱਡ ਬੁੱਡ ਸਾਰੇ ਰੁੜ ਰੜ ਗਏ।
ਹਾਂਜੀ,
ਆਹ ਵੇਖੋ ਕੰਧ ਦਾ ਹਾਲ ਵੇਖੋ, ਤੋੜ ਤੇ ਤੋੜ। ਆਹ ਵੇਖੋ ਵੀਰ ਜੀ, ਸਾਡੀ ਕੰਧ ਦਾ ਕੀ ਹਾਲ ਹੈ, ਲੈਂਟਰ ਦੇ ਵਿੱਚੋਂ ਨਿਕਲ ਗਈ।
ਹੂੰ
ਹਾਂਜੀ, ਤੇ ਫਰਸ਼ ਵੀ ਨਾਲ ਨਾਲ ਸਾਰੀ ਕੰਧ ਬਹਿ ਗਈ, ਬਾਹਰੋਂ ਵੀ ਟੁੱਟ ਗਈ ਬੈੱਡ ਬੁੱਡ।
ਕਿੰਨਾ ਕਿੰਨਾ ਪਾਣੀ ਸੀ ਘਰ ਦੇ ਵਿੱਚ?
ਘਰ ਦੇ ਵਿੱਚ ਇੰਨਾ ਇੰਨਾ ਪਾਣੀ ਸੀ, ਇੰਨਾ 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 ਇੰਨਾ।
ਇੰਨਾ ਇੰਨਾ ਪਾਣੀ ਸੀਗਾ।
ਹਾਂਜੀ, ਤੇ ਅਸੀਂ ਆਪ ਹੀ ਮਸਾਂ ਆਪਣੀ ਜਾਨ ਬਚਾਈ, ਤਿੰਨ ਡੰਗਰ ਵੀ ਰੁੜ ਗਏ ਨੇ।
ਆ ਤੂੜੀ, ਹੂੰ ਤਿੰਨ ਡੰਗਰ ਰੁੜ ਗਏ ਆ।
ਹਾਂਜੀ, ਦੋ ਵੱਛੇ ਤੇ ਇੱਕ ਗਾਈ।
ਬਿਲਕੁਲ।
ਹਾਂਜੀ, ਬੜਾ ਵੀ।
ਤਾਂ ਇਹ ਘਰ ਵੀ ਹੈ ਜਿਹੜਾ ਦੇਖ ਸਕਦੇ ਹੋ ਕਿ ਕੰਧ ਦੇ ਵਿੱਚ ਤਰੇੜਾਂ ਆ ਚੁੱਕੀਆਂ ਨੇ, ਆਰ ਪਾਰ ਦਿਖਣ ਲੱਗ ਗਿਆ। ਤਾਂ ਇਹ ਇੱਕ ਘਰ ਨਹੀਂ, ਇਹ ਕਈ ਘਰਾਂ ਦੀ ਤਸਵੀਰ ਹੈ ਜੋ ਇਸ ਪਿੰਡ ਦੇ ਵਿੱਚ ਨੇ, ਕਿਉਂਕਿ ਇਹ ਸਾਰੇ ਦੇ ਸਾਰੇ ਪਿੰਡ ਦੇ ਵਿੱਚ ਛੇ ਛੇ ਸੱਤ ਸੱਤ ਫੁੱਟ ਪਾਣੀ ਹੈ ਜਿਹੜਾ ਉਹ ਦਾਖਲ ਹੋ ਚੁੱਕਿਆ ਸੀਗਾ। ਤਾਂ ਹੋਰ ਵੀ ਤੁਹਾਨੂੰ ਜਿਹੜੀਆਂ ਤਸਵੀਰਾਂ ਨੇ ਉਹ ਘਰਾਂ ਦੀਆਂ ਦਿਖਾ ਦਿੰਨੇ ਆ ਕਿ ਤਾਂ ਸੇਵਾ ਲਗਾਤਾਰ ਚੱਲ ਰਹੀ ਹੈ ਪਿੰਡਾਂ ਦੇ ਵਿੱਚ।
ਸਾਡੇ ਘਰ ਸਾਰੇ ਗਾੜੀ ਲੰਘ ਜਾਂਦੇ, ਤੁਹਾਡੇ ਘਰ ਆਉਂਦੇ ਨਹੀਂ?
ਆਉਣਾ
ਵੇਖੋ ਪਹਿਲਾਂ ਏਦਾਂ ਆਹ ਉੱਤੇ ਹੀ ਮੁੜਦੇ
ਉਧਰ ਤੁਹਾਡਾ ਘਰ ਆ ਗਏ ਆ, ਆ ਲੈਣ ਦਿਖਾ ਦਈਏ ਫਿਰ ਇੱਧਰਲੇ ਪਾਸੇ ਆਏ
ਆਉਂਦੇ, ਅੱਗੇ ਚੱਲ ਜਾਂਦੇ ਅੱਗੇ ਉਹ ਉੱਥੇ।
ਆ ਗਏ ਬਣੇ ਦਿਖਾਉਣੇ ਆਏ ਆ ਅਸੀਂ, ਦਿਖਾਉਣੀ ਆਏ। ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਆ ਕੰਧਾਂ ਡਿੱਗ ਚੁੱਕੀਆਂ ਨੇ ਘਰਾਂ ਦੀਆਂ। ਆਹ ਘਰ ਆ ਜਿਹੜਾ ਸਾਰਾ ਡਿੱਗ ਚੁੱਕਿਆ, ਉਧਰਲੇ ਪਾਸੇ ਵੀ ਜੋ ਘਰ ਆ ਉਹ ਡਿੱਗ ਚੁੱਕਿਆ। ਤਾਂ ਆ ਇੱਕ ਹੋਰ ਘਰ ਦਿਖਾ ਦਿੰਦੇ ਆ ਜਿਸ ਦੇ ਘਰ ਦੇ ਵਿੱਚ ਜਿਹੜਾ ਦਿਖਣਾ ਸ਼ੁਰੂ ਹੋ ਗਿਆ। ਤਾਂ ਇੰਨੀ ਜਿਹੜੀ ਪਾੜ ਹੈ ਜਿਹੜਾ ਲਗਭਗ ਡੇਢ ਦੋ ਫੁੱਟ ਦਾ ਪਾੜ ਇਸ ਘਰ ਦੇ ਵਿੱਚ ਪੈ ਚੁੱਕਿਆ। ਇਧਰਲੇ ਪਾਸੇ ਜੋ ਘਰ ਹੈ ਤਾਂ ਉਹ ਤਸਵੀਰ ਵੀ ਦਿਖਾ ਦਿੰਦੇ ਆ ਕਿ ਆਹ ਘਰ ਦੀ ਕੰਧ ਜਿਹੜੀ ਉਹ ਡਿੱਗ ਚੁੱਕੀ ਹੈ। ਇਹ ਘਰ ਦੀ ਹੁਣ ਕੰਧ ਇੱਥੇ ਮੌਜੂਦ ਨਹੀਂ। ਇਸ ਘਰ ਦੇ ਜਿਹੜੇ ਮੈਂਬਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਹਾਂ ਬਾਈ, ਕਿੰਨਾ ਕੀ ਕੋਈ ਨੁਕਸਾਨ ਹੋ ਗਿਆ ਤੁਹਾਡਾ?
ਸਾਡੇ ਕੋਲ ਬਹੁਤ ਜ਼ਿਆਦਾ ਸ਼ਿਕਾਨ ਜਿਹੜਾ ਪਹਿਲੇ ਨੰਬਰ 'ਤੇ ਮਾਛੀ ਵਾਲਾ ਆਉਂਦੇ ਆ।
ਹਾਂ
ਅਸੀਂ ਜ਼ਿਲ੍ਹਾ ਅੰਮ੍ਰਿਤਸਰ ਤੇ ਹਲਕਾ ਅਜਨਾਲਾ।
ਜੀ, ਇੱਕ ਮਿੰਟ ਮੈਂ ਉਹ ਦਿਖਾ ਦਾਂ ਪਹਿਲਾਂ। ਬਾਈ, ਕੀ ਕੀ ਕੁਝ ਨੁਕਸਾਨ ਹੋ ਗਿਆ ਤੁਹਾਡਾ?
ਕੰਧਾਂ ਕੁੰਧਾਂ ਢੱਠ ਗਈਆਂ, ਸਮਾਨ ਸਾਰਾ ਰੁੜ ਗਿਆ।
ਮੰਜੇ, ਬੈੱਡ ਬੁੱਡ ਬੈੱਡ ਬੁੱਡ ਭਿੱਜ ਗਏ, ਬੈੱਡ ਭਿੱਜ ਗਏ, ਰੁੜ ਗਏ ਬੈੱਡ, ਮਸ਼ੀਨ ਕੱਪੜੇ ਧੋਣ ਵਾਲੀ, ਉਹ ਫਿਰ ਫਰਿੱਜ, ਫਿਰ ਆਹ ਨਾਲੀ ਪੈ ਗਈ ਤੇ ਪੂਰਿਆ ਹੁਣ ਆ ਜਰਾ ਕੁ ਬਹਿਣ ਖਲੋਣ ਮੁੰਡੇ ਨੂੰ ਵੀ ਕੁਛ ਲੜ ਗਿਆ।
ਹਾਂਜੀ, ਹੂੰ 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 ਕਿੰਨੇ ਕਿੰਨੇ ਫੁੱਟ ਚੜ੍ਹ ਗਿਆ ਰੇਤਾ?
ਬੜਾ ਬੜਾ ਕਿਹਾ ਤੇ ਪੂਰਿਆ ਵੀ ਚੱਲ ਕਿੱਥੇ ਬਈਏ, ਜੱਟਾਂ ਦੇ ਘਰ ਰਹਿੰਦੇ ਸੀ ਲੋਕੀ, ਰਹਿਣ ਦਿੰਦੇ ਇੰਨਾ ਚਿਰ।
ਹੂੰ
ਬਹੁਤ ਮੁਸ਼ਕਲ ਹੀ ਆਵੇ ਬੜਾ ਕਿਤੇ ਹੀ ਬਾਲਣ ਲੱਕੜੀ ਨਹੀਂ ਕੁਛ। ਚਲੋ ਹੁਣ ਖਾਣ ਪੀਣ ਨੂੰ ਥੋੜਾ ਬਹੁਤਾ ਮਿਲਿਆ ਤੇ ਚੱਲ ਖਾਣ ਦੇ ਦਾਣੇ ਆਪਣੇ ਤਾਂ ਉਹ ਉੱਥੇ ਤੇ ਸਾਰੇ ਖਰਾਬ ਆ ਤੇ ਮਿਲੇ ਨੇ ਮਾੜੇ ਮੋਟੇ ਤੇ ਇਹ ਹੁਣ ਧੁੱਪੇ ਪਾਏ ਜੋ ਇਹ ਮਿਲੇ ਜੋ ਆ ਵੀ ਮਿਲੇ ਆ।
ਹੂੰ ਬਿਲਕੁਲ। ਆ ਕੱਪੜੇ ਸਾਰੇ ਖਰਾਬ ਹੋ ਗਏ ਵਿੱਚ। ਹੂੰ ਆ ਕੰਧ ਸੀ ਇੱਥੇ ਪਹਿਲਾਂ ਪਿੱਛੇ?
ਆ ਆਪਣੀਆਂ ਰਜਾਈਆਂ ਜਿਹੜੀਆਂ ਆ ਜੋ ਗਰਕ ਹੋਈਆਂ, ਆ ਕੰਧ ਤੇ ਪਾਈਆਂ, ਸਭ ਨਵੀਆਂ ਪੁਰਾਣੀਆਂ ਉਮਰੇ ਸਭ ਗਲ ਫਲ ਗਏ ਨੇ।
ਹਾਂ,
ਹੁਣ ਆਂਦੇ ਇਹ ਲਓ ਨਾ, ਕੰਧ ਉਹ ਪਿੱਛੇ ਹੀ ਰੋੜ ਪੈ ਕੇ ਪਛਾਣ ਨੂੰ ਡਿੱਗ ਪਈ, ਹਾਂ ਡਿੱਗ ਪਈ।
ਫਲੈਸ਼ ਟੁੱਟ ਗਈ ਗਾ, ਤੋੜ ਭੰਨ ਗਏ ਇੰਨਾ।
ਮਤਲਬ ਆ ਵੀ ਕੰਧ ਡਿੱਗ ਪਈ, ਮੂਹਰਲੀ ਕੰਧ ਵੀ ਡਿੱਗ ਪਈ।
ਤੇ ਆ ਵੇਖੋ ਪਾਟੀ ਕੰਧ, ਸੁਣਦਾ ਹੀ ਨਹੀਂ ਗਰੀਬਾਂ ਦੀ, ਕੌਣ ਸੁਣਦਾ ਵਾ? ਆਵੇ ਕੰਧ ਬਹਿ ਗਈ ਆ, ਅੱਗੇ ਨਹੀਂ ਬੜੀ ਮੁਸ਼ਕਲ ਬਣੇ ਸੀ, ਤੇ ਆਵੇ ਕੰਧ ਹੋਵੇ ਪਾਟੀ ਆ ਨਾ, ਹੋਵੇ ਕੰਧ ਪਾਟੀ।
ਤਾਂ ਇਹ ਘਰ ਦੀਆਂ ਵੀ ਕੰਧਾਂ ਨੇ ਜਿਹੜੀਆਂ ਦੋ ਕੰਧਾਂ ਡਿੱਗ ਚੁੱਕੀਆਂ ਨੇ। ਜਿਹੜਾ ਕੱਪੜਿਆਂ ਦਾ ਢੇਰ ਲਾਇਆ ਹੋਇਆ, ਇਹਦਾ ਕਾਰਨ ਹੈ ਕਿ ਸਾਰੇ ਵਿੱਚ ਗੰਦਾ ਪਾਣੀ ਹੈ ਜਿਹੜਾ ਉਹ ਵੜ ਚੁੱਕਿਆ ਸੀਗਾ। ਹੁਣ ਲਗਾਤਾਰ ਸੁਕਾਉਣ ਦੀ ਕੋਸ਼ਿਸ਼ ਹੈ, ਪਰ ਕਾਫੀ ਸਮਾਂ ਇਹਨਾਂ ਨੂੰ ਲੱਗ ਜਾਵੇਗਾ ਸੈਟਿੰਗ ਕਰਨ ਤੇ ਸਾਰੀ।
ਸਾਰੇ ਭਿੱਜੇ ਹੀ ਆ, ਖਰਾਬ ਹੋਏ।
ਹਾਂ, ਤਾਂ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੋ ਦੋ ਡੇਢ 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 ਦੋ ਦੋ ਫੁੱਟ ਜਿਹੜਾ ਰੇਤਾ ਵੀ ਵੜ ਚੁੱਕਿਆ ਹੈ। ਕਮਰਿਆਂ ਦੇ ਹਾਲਾਤ ਦੇਖ ਸਕਦੇ ਹੋ ਕਿ ਇੱਥੇ ਕੋਈ ਰਹਿਣ ਯੋਗ ਨਹੀਂ ਬਚੇ। ਪੂਰੀ ਸਲਾਬ ਸਲਾਬ ਤੇ ਪੰਜ ਪੰਜ ਛੇ ਛੇ ਫੁੱਟ ਪਾਣੀ ਸੀ ਜੋ ਹੁਣ ਨਿਕਲ ਚੁੱਕਿਆ। ਪਰ ਤਬਾਹੀ ਹੈ ਜਿਹੜੀ ਤੁਹਾਨੂੰ ਉਹ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਤਬਾਹੀ ਇਹਨਾਂ ਪਿੰਡਾਂ ਦੀ ਕੀਤੀ ਹੈ ਇਸ ਰਾਵੀ ਦੇ ਪਾਣੀ ਨੇ। ਤਾਂ ਹੋਰ ਵੀ ਪਿੰਡ ਨੇ। ਪਹਿਲਾਂ ਤਾਂ ਜਿਹੜੀ ਗਲੀ ਆਉਂਦੀ ਹੈ ਉਹ ਦਿਖਾ ਦਿੰਦੇ ਆ ਕਿ ਉਹ ਗਲੀ ਹੈ ਜਿਹੜੀ ਉਹ ਬਿਲਕੁਲ ਦਬ ਚੁੱਕੀ ਹੈ। ਹੋਰ ਜਿੰਨੇ ਵੀ ਆਸੇ-ਪਾਸੇ ਘਰ ਨੇ ਉਹ ਵੀ ਸਾਰੇ ਇਸੇ ਤਰੀਕੇ ਨਾਲ ਟੁੱਟ ਚੁੱਕੇ ਨੇ, ਕੋਈ ਬੈਠ ਚੁੱਕਿਆ। ਹੋਰ ਵੀ ਘਰਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ। ਇਸ ਘਰ ਦੀ ਵੀ ਦੇਖ ਸਕਦੇ ਹੋ ਕਿ ਕੰਧ ਹੈ ਜਿਹੜੀ ਉਹ ਡਿੱਗ ਚੁੱਕੀ ਹੈ। ਤਾਂ ਇੱਕ ਹੋਰ ਤੁਹਾਨੂੰ ਘਰ ਦੀ ਜਿਹੜੀ ਤਸਵੀਰ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਨਾਲ ਇਹਨਾਂ ਨੇ ਆਪਣਾ ਸਮਾਨ ਆ ਜਿਹੜਾ ਉਹ ਬਾਹਰ ਕੱਢ ਕੇ ਰੱਖਿਆ ਹੋਇਆ, ਕਿਉਂਕਿ ਪਾਣੀ ਜਿਹੜਾ ਹੁਣ ਲੰਘ ਚੁੱਕਿਆ ਪਰ ਆਪਣੀ ਤਬਾਹੀ ਕਰ ਗਿਆ। ਕਿੰਨੇ ਦਿਨ ਰਿਹਾ ਜੀ ਪਾਣੀ ਤੁਹਾਡੇ ਘਰੇ?
ਪੰਜ ਛੇ ਦਿਨ ਰਿਹਾ, ਛੇ ਦਿਨ ਰਿਹਾ ਜੀ।
ਪੰਜ ਛੇ ਦਿਨ।
ਹਾਂਜੀ।
ਕਿੰਨਾ ਨੁਕਸਾਨ ਕਰ ਗਿਆ ਤੁਹਾਡਾ?
ਹਾਂਜੀ, ਆਹ ਵੇਖੋ, ਆਹ ਵੇਖੋ,
ਨੁਕਸਾਨ ਹੀ ਆ, ਦੇਖੋ ਨਾ, ਵੇਖੋ ਨੁਕਸਾਨ ਹੀ ਹੋਇਆ ਨਾ। ਦੇਖੋ ਬੈੱਡ ਸਾਰੇ ਹੋ ਗਏ, ਸਾਰਾ ਕੁਝ ਦੇਖੋ ਨਾ ਇਹਨਾਂ ਦੇ ਨਕਲ ਦਈ ਆ। ਵੇਖੋ ਅੰਦਰ ਦਿਖਾਓ।
ਆ ਬਾਕੀ ਸੌਦਾ ਸਾਦਾ ਜਿਹੜੇ ਵੀਰ ਭਰਾ ਦੇ ਗਏ ਨੇ ਉਹ ਨੇ ਪਿਆ, ਬਾਕੀ ਸਾਰਾ ਖਰਾਬ ਹੋ ਗਿਆ।
ਖਰਾਬ ਹੋ ਗਿਆ।
ਪਾਣੀ ਇਹਨਾਂ ਕੰਧਾਂ ਤੱਕ ਚਲ ਗਿਆ ਜਾਂ ਵੇਖੋ ਨਿਸ਼ਾਨ ਲੱਗੇ।
ਇੰਨਾ ਨਾ ਪਾਣੀ ਸੀ?
ਹਾਂਜੀ, ਇਹਨਾਂ ਨਾਲ ਆਹ ਵੇਖੋ ਨਿਸ਼ਾਨ।
ਨਾ ਤਾਂ ਇਹਨਾਂ ਦਾ ਵੀ ਸਾਰਾ ਸਮਾਨ ਹੈ ਖਰਾਬ ਹੋ ਚੁੱਕਿਆ।
ਦੇਖ, ਅਸੀਂ ਦੇਖਣ ਆਏ, ਇਹਨਾਂ ਦੇ ਪ੍ਰਾਹੁਣੇ ਆਏ ਆ, ਦੇਖਣ ਆਏ ਕਿ ਕਿੰਨਾ ਨਾ ਕਿੰਨਾ ਨੁਕਸਾਨ ਆ। ਦੇਖੋ ਇਹ ਵਿਚਾਰਿਆਂ ਦਾ, ਵੇਖੋ ਹਾਂ, ਕੁਛ ਵੀ ਨਹੀਂ ਇਹਨਾਂ ਕਿਤੇ ਰਿਹਾ ਹੈਗਾ।
ਹਾਂ, ਤਾਂ ਜਿੰਨੇ ਬਿਸਤਰੇ, ਰਜਾਈਆਂ, ਕੱਪੜੇ ਸਾਰਾ ਕੁਝ ਖਰਾਬ ਹੋ ਗਿਆ ਤੇ ਹੁਣ
ਸਾਰਾ ਕੁਛ ਬੈੱਡ ਹੀ ਇਹਨੇ ਕਿਤੇ ਸਾਰਾ ਕੁਛ ਦੇਖੋ ਨਾ ਖਰਾਬ ਹੋਇਆ ਆ, ਵੇਖੋ ਨਾ। ਤੇ ਇਹਨਾਂ ਕਰਕੇ ਨਾ ਕਿਤੇ ਰੋਟੀ ਆ ਨਾ ਪਾਣੀ, ਆਟਾ ਉਟਾ ਵਿਚਾਰੇ ਦਾ ਸਾਰਾ ਕੁਛ ਰੁੜ ਗਿਆ। ਜਿਹੜੇ ਰਾਸ਼ਨ ਦੇ ਰਹੇ ਆ ਉਹੀ ਇਹਨਾਂ ਕੀ ਆ ਖਾ ਰਹੇ ਨੇ ਵਿਚਾਰੇ। ਬਹੁਤ ਹਾਲਾਤ ਮਾੜੇ ਆ, ਬਹੁਤ ਹੀ ਜ਼ਿਆਦਾ। ਇਹ ਦੇਖਣ ਤੇ ਕੁਛ ਲਾਈਟ ਵੀ ਨਹੀਂ ਆ,
ਨਾ ਲਾਈਟ ਨਾ ਕੁਛ ਆ, ਬਸ ਇੱਥੇ ਸਾਰਾ ਬਸ ਵੀ ਤਬਾਹ ਹੋ ਚੁੱਕਿਆ ਵਾ। ਪਰ ਡੇਢ ਡੇਢ ਫੁੱਟ ਦੋ ਦੋ ਫੁੱਟ ਪਾਣੀ ਆ ਚੁੱਕਿਆ ਸੀ, ਤਾਂ ਆਪਾਂ ਕਹਿ ਸਕਦੇ ਵੀ ਬਹੁਤ ਨੁਕਸਾਨ ਹੋਇਆ ਵਾ ਇਸ ਵਿਚਾਰੇ ਗਰੀਬ ਲੋਕਾਂ ਦਾ, ਬਹੁਤ ਜ਼ਿਆਦਾ ਨੁਕਸਾਨ ਹੈ। ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ ਇਹਨਾਂ ਦੀ। ਹਾਂਜੀ
ਬਿਲਕੁਲ। ਤਾਂ ਇਹ ਇੱਕ ਨਹੀਂ, ਇਹ ਕਈ ਘਰਾਂ ਦੀ ਜਿਹੜੀ ਇਹ ਜਿੰਨੇ ਵੀ ਪਿੰਡ ਨੇ ਉਹ ਸਾਰੇ ਦੇ ਸਾਰੇ ਪਿੰਡ ਤਬਾਹ ਹੋ ਚੁੱਕੇ ਨੇ। ਤੁਹਾਡਾ ਘਰ ਹੈ?
हाँ, ये मेरे पर भाई का घर है।
ਕੀ ਨੁਕਸਾਨ ਹੋਇਆ ਇੱਥੇ?
इसका बहुत नुकसान हुआ है, जो कि दो ਗਾਵਾਂ ਮਰ ਗਈਆਂ, ਬਾਕੀ ਆ ਸਾਰਾ ਦੇਖ ਲਓ ਕੀ ਹਾਲ ਹੈ। ਅਜੇ ਤੱਕ ਨਹੀਂ ਘਰ ਮੇ ਬੈਠਾ ਜਾ ਰਿਹਾ ਨਾ ਲੰਘਿਆ ਜਾ ਰਿਹਾ ਹੈ।
ਗਾਵਾਂ ਦੋ ਮਰ ਗਈਆਂ?
ਦੋ ਗਾਵਾਂ ਮਰ ਗਈਆਂ ਇਸਦੀਆਂ।
ਜੀ, ਤਾਂ ਇਹਨਾਂ ਘਰਾਂ ਦੇ ਵਿੱਚ ਹਾਲਾਤ ਥੱਲੇ ਦੇਖ ਸਕਦੇ ਹੋ ਕਿ ਲੰਘਣ ਨੂੰ ਵੀ ਜਿਹੜੀ ਥਾਂ ਆ ਉਹ ਨਹੀਂ ਬਚੀ, ਕਿਉਂਕਿ ਗਾਰਾ ਇਹਨਾਂ ਘਰਾਂ ਦੇ ਵਿੱਚ ਬਹੁਤ ਜਮ੍ਹਾਂ ਹੋ ਚੁੱਕਿਆ।
ਘਰ ਦੇ ਇੱਥੋਂ ਦੀ ਪਾਣੀ ਨੰਗਾ ਹੈ ਇਸ ਬੰਨੇ ਦੀ।
ਹਾਂਜੀ,
ਸਿੱਧਾ ਪਾਣੀ ਜਾ ਕਰਕੇ ਇਹ ਇਸਕੇ ਸਾਥ ਬਗਾ ਹੈ, ਕੀ ਪਤਾ ਕ- ਕਦੋਂ ਡਿੱਗ ਪੈਣਾ ਹੈ ਕਮਰਾ।
ਤੇ ਨਹੀਂ, ਇਹ ਹੁਣ ਜਿਹੜਾ ਇਹ ਗਾਰਾ, ਇਹ ਸਾਰਾ ਪਾਣੀ ਦੇ ਨਾਲ ਆਇਆ?
ਇਹ ਪਾਣੀ ਦੇ ਨਾਲ ਆਇਆ ਜੀ, ਕਿੰਨਾ ਬਹੁਤ ਗਾਰਾ ਹੋ ਗਿਆ, ਕਿੰਨਾ ਜੋ ਸਮਾਨ ਸਾਰਾ ਇਹਨਾਂ ਦਾ ਰੁੜ ਰੁੜ ਗਿਆ ਵਿੱਚੋਂ ਅੰਦਰੋਂ। ਮਹਾਂ ਆਪ ਦੌੜ ਭੱਜ ਕੇ ਜਾਨ ਬਚਾਈ ਹੈ। ਡੰਗਰ ਬੱਝੇ ਰਹਿ ਗਏ, ਦੋ ਗਾਵਾਂ ਸੀ, ਉਹ ਕਿੰਨਾ ਮਰ ਗਈਆਂ ਇਹਨਾਂ ਦੀਆਂ ਵਿਚਾਰਿਆਂ ਦੀਆਂ। ਗਾਵਾਂ ਵਿੱਚੇ ਵੱਜੀਆਂ, ਮਰ ਗਈਆਂ। ਜਿੰਨੇ ਚਿਰ ਨੂੰ ਖੋਲ੍ਹਣ ਵਾਲੇ ਉਹਨਾਂ ਚਿਰ ਨੂੰ ਉਹਨਾਂ ਦੇ ਡੈਥ ਹੋ ਗਈ, ਮਰ ਗਈਆਂ ਵਿਚਾਰੀਆਂ। ਬਹੁਤ ਨੁਕਸਾਨ ਹੋਇਆ।
ਪਾਣੀ ਸੀ ਇਹ ਘਰ ਦੇ ਵਿੱਚ?
ਪਾਣੀ ਇਸ ਹਿਸਾਬ ਨਾਲ ਜਿੰਨੇ ਜਿੰਨੀ ਉਹ ਕੰਧ ਹੈ, ਉਹਨਾਂ ਨਾਲ ਹੀ ਪਾਣੀ ਇੱਥੇ।
ਛੇ ਸੱਤ ਫੁੱਟ?
ਹਾਂਜੀ ਹਾਂਜੀ, ਛੇ ਛੇ ਸੱਤ ਸੱਤ ਫੁੱਟ ਹੀ।
ਆ ਕੱਪੜੇ ਸਾਰੇ ਖਰਾਬ ਹੋ ਗਏ?
ਸਾਰਾ ਲੀੜਾ ਕੱਪੜਾ ਜੋ ਸਮਾਨ ਸਾਰਾ ਅੰਦਰੋਂ ਕਿੰਨਾ ਖਰਾਬ ਹੋ ਗਿਆ। ਪਾਣੀ ਇਹ ਕਮਰੇ ਦੇ ਵਿੱਚ ਦੇ ਵਾਕਿਆ ਅਗਲੇ ਬੰਨੇ ਚਲ ਗਿਆ ਜੀ। ਬਹੁਤ ਨੁਕਸਾਨ ਹੋਇਆ ਜੀ।
ਹਾਂਜੀ, ਉਹ ਕੰਧ ਵੀ ਸਾਡੇ ਵਾਲੀ ਉਹ ਜਿਹੜੀ ਬਹਿ ਗਈ ਆ, ਉਹ ਜਿਹੜੀ ਆ, ਤੇ ਅੰਦਰ ਵੀ ਬੜਾ ਮੰਦਾ ਹਾਲ ਆ ਤੇ ਸਮਾਨ ਇੰਨਾ ਕਾ ਕੋਠੇ।
ਕਿੰਨੇ ਦਿਨਾਂ ਬਾਅਦ ਘਰੇ ਆਏ ਹੋ?
ਅਸੀਂ ਆਏ ਆ ਅੱਠਾਂ ਕੁ ਦਿਨਾਂ ਬਾਅਦ।
ਅੱਠ ਦਿਨਾਂ ਬਾਅਦ?
ਹਾਂ, ਅੱਠਾਂ।
ਜਦੋਂ ਆ ਕੇ ਦੇਖਿਆ?
ਬੜਾ ਹੀ ਤਾਂ ਖਲੋਣ ਨੂੰ ਜੀ ਨਹੀਂ ਕਰਦਾ, ਮਾੜਾ ਮੋਟਾ ਪੱਧਰਾ ਪੁੱਧਰਾ ਕੀਤਾ ਹੀ ਆਣ ਕੇ। ਹਾਂ, ਹਾਂ, ਆ ਹਾਲਾਤ ਬਣ ਗਏ ਆ।
ਇਹ ਹਾਲਾਤ ਬਣ ਗਏ ਪਿੰਡ?
ਲੰਬਾਰੀ ਲਮੂਰੀ ਸਾਰੇ ਗਲ ਗੁਲ ਗਈ ਆ, ਬਿਸਤਰੇ ਸਾਰੇ ਆ, ਵੇਖੋ ਕੀ ਹਾਲ ਬਣਿਆ।
ਬਿਲਕੁਲ।
ਹਾਂ।
ਤਾਂ ਦੇਖ ਸਕਦੇ ਹੋ ਕਿ ਤਸਵੀਰਾਂ ਇਹਨਾਂ ਘਰਾਂ ਦੀਆਂ, ਜਿਹੜਾ ਮਾਛੀ ਵਾਲਾ ਪਿੰਡ ਆ ਉਹ ਸਾਰੇ ਦਾ ਸਾਰਾ ਤਬਾਹ ਹੋ ਚੁੱਕਿਆ। ਹਾਂਜੀ, ਹਾਂ, ਉਧਰ ਵੀ ਚੱਲਦੇ ਆ, ਕੋਈ ਗੱਲ ਨਹੀਂ। ਤਾਂ ਜਿੰਨੇ ਵੀ ਪਿੰਡ ਨੇ ਇਸ ਘਰ ਦੇ ਘਰਾਂ ਦੇ ਵਿੱਚ ਇਹਨਾਂ ਦਾ ਹੁਣ ਰਹਿਣਾ ਮੁਸ਼ਕਲ ਹੋਇਆ, ਕਿਉਂਕਿ ਗਾਰੇ ਦਾ ਗਾਰਾ ਘਰਾਂ ਦੇ ਵਿੱਚ ਚੜਿਆ ਹੋਇਆ ਆ। ਲੋਕ ਆਪਣੇ ਆਪਣੇ ਤੰਬੂ ਲਗਾ ਕੇ ਇੱਥੇ ਰਹਿ ਰਹੇ ਨੇ। ਕੌਣ ਰਹਿੰਦਾ ਜੀ ਇੱਥੇ? ਆਹ ਵੇਖੋ, ਆ ਬੱਚੇ ਨੇ ਛੋਟੇ, ਇਹ ਹੁਣ ਜਿਹੜੇ ਸਾਰੇ ਤੰਬੂਆਂ ਦੇ ਵਿੱਚ ਰਹਿ ਰਹੇ ਨੇ, ਕੱਪੜੇ ਧੋ ਧੋ ਕੇ ਪਾ ਰਹੇ ਨੇ। ਪਰ ਘਰ ਦੇ ਹਾਲਾਤ ਦੇਖ ਸਕਦੇ ਹੋ ਕਿ ਇੰਨੇ ਮਾੜੇ ਹਾਲਾਤ, ਉਹ ਵੀ ਪੰਜਾਬ ਦੇ ਪਿੰਡਾਂ ਦੇ, ਦੇਖ ਕੇ ਤੁਹਾਨੂੰ ਵੀ ਇੱਕ ਵਾਰ ਹੈਰਾਨੀ ਹੋਊਗੀ ਕਿ ਇਹ ਕਿਵੇਂ ਹੋ ਸਕਦਾ। ਪਰ ਇਹ ਹੋਇਆ ਪਾਣੀ ਦੇ ਕਾਰਨ, ਜੋ ਪਾਣੀ ਹੈ ਘਰਾਂ ਦੇ ਵਿੱਚ ਆਇਆ ਸੀਗਾ, ਉਹਨਾਂ ਨੇ ਇਹ ਜਿਹੜੇ ਹਾਲਾਤ ਬਣਾ ਦਿੱਤੇ ਇਹਨਾਂ ਘਰਾਂ ਦੇ ਕਿ ਪੂਰੇ ਦਾ ਪੂਰਾ ਸਮਾਨ ਹੈ ਉਹ ਖਰਾਬ ਹੋ ਚੁੱਕਿਆ ਹੈ। ਤੰਬੂ ਲਗਾ ਕੇ ਇਹਨਾਂ ਨੂੰ ਰਹਿਣਾ ਪੈ ਰਿਹਾ, ਪਰ ਥੱਲੇ ਪੂਰਾ ਚਿੱਕੜ ਹੀ ਚਿੱਕੜ ਹੈ, ਗਾਰਾ ਹੀ ਗਾਰਾ ਹੈ। ਇਸ ਗਾਰੇ ਦੇ ਵਿੱਚ ਛੋਟੇ ਛੋਟੇ ਬੱਚੇ ਆ ਜਿਹੜੇ ਉਹ ਕਿਸ ਤਰੀਕੇ ਨਾਲ ਰਹਿੰਦੇ ਹੋਣਗੇ, ਤੁਸੀਂ ਹਿਸਾਬ ਲਗਾ ਸਕਦੇ ਹੋ। ਕਮਰਿਆਂ ਦੇ ਵਿੱਚ ਜੋ ਹਾਲਾਤ ਨੇ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਕਿ ਕਮਰਿਆਂ ਦੇ ਵਿੱਚ ਸਿਰਫ ਤੁਹਾਨੂੰ ਗਾਰਾ ਨਜ਼ਰ ਆਊਗਾ, ਕਿਉਂਕਿ ਹੋਰ ਕੁਝ ਵੀ ਇੱਥੇ ਬਚਿਆ ਨਹੀਂ ਹੈ। ਕਮਰਿਆਂ ਦਾ ਸਾਰਾ ਸਮਾਨ ਬਾਹਰ ਕੱਢਿਆ ਹੋਇਆ। ਲੋਕ ਨੇ ਜਿਹੜੇ ਉਹ ਬੜੇ ਮੁਸ਼ਕਲ ਨਾਲ ਆਪਣਾ ਜੀਵਨ ਹੈ ਜਿਹੜਾ ਉਹ ਬਿਤਾ ਰਹੇ ਨੇ, ਗੁਜ਼ਾਰ ਰਹੇ ਨੇ। ਹੋਰ ਵੀ ਤੁਹਾਨੂੰ ਘਰ ਦਿਖਾਉਣੇ ਆ। ਇਹ ਸਾਰਾ ਪਿੰਡ ਮਾਛੀ ਵਾਲਾ ਪਿੰਡ ਆ ਜਿਹੜਾ ਸਾਰੇ ਦਾ ਸਾਰਾ ਪਿੰਡ ਤਬਾਹ ਹੋ ਚੁੱਕਿਆ। ਇਹਨਾਂ ਦੇ ਸਾਹਮਣੇ ਹਾਲੇ ਵੀ ਜਿਹੜਾ ਪਾਣੀ ਇੱਥੇ ਜਮ੍ਹਾਂ ਹੋਇਆ ਹੋਇਆ, ਸਾਰਾ ਸਮਾਨ ਕੱਪੜੇ ਵਗੈਰਾ ਇਹ ਸੁੱਕਣੇ ਪਏ ਆ, ਪਰ ਉਹ ਗੱਲ ਨਹੀਂ ਬਣਨੀ ਕਿਉਂਕਿ ਇੱਕ ਵਾਰ ਗਾਰੇ ਵੈਦੀ ਜੋ ਲੰਘ ਗਿਆ ਉਹ ਬਿਲਕੁਲ ਖਰਾਬ ਹੋ ਚੁੱਕਿਆ। ਤਾਂ ਹੋਰ ਪਰਿਵਾਰ ਦਿਖਾਉਣੇ ਆ ਸਾਹਮਣੇ। ਇਹ ਪਰਿਵਾਰ ਵੀ ਹੈ ਜਿਹੜਾ ਉਹ ਝੌਂਪੜੀ ਬਣਾ ਕੇ ਤਰਪਾਲ ਦੇ ਥੱਲੇ ਆਪਣਾ ਜੀਵਨ ਗੁਜ਼ਾਰ ਰਿਹਾ, ਕਿਉਂਕਿ ਇਹਨਾਂ ਦਾ ਘਰ ਵੀ ਹੈ ਜਿਹੜਾ ਉਹ ਬਿਲਕੁਲ ਖਰਾਬ ਹੋ ਚੁੱਕਿਆ ਪਾਣੀ ਦੇ ਨਾਲ।
ਪਿਆ ਸਾਰਾ ਹੀ।
ਸ਼ੈੱਡ ਵੀ ਡਿੱਗ ਪਿਆ।
ਸ਼ੈੱਡ ਵੀ ਡਿੱਗ ਪਿਆ, ਕੰਧਾਂ ਵੀ ਸਾਰੀਆਂ ਡਿੱਗ ਪਈਆਂ ਤੇ ਅੰਦਰ ਸਾਰਾ ਸਮਾਨ ਵੀ ਖਰਾਬ ਹੋ ਗਿਆ, ਜੋ ਬੈੱਡ ਬੁੱਡ ਸਾਰਾ ਹੀ ਜਿੰਨਾ ਵੀ ਸਭ ਕੁਝ ਖਰਾਬ ਹੋ ਗਿਆ।
ਠੀਕ ਆ, ਆਹ ਕੰਧ ਸੀ ਹਨਾ ਇੱਥੇ?
ਹਾਂਜੀ, ਕੰਧ ਆਹ ਘੌਰ ਪੈ ਗਏ ਥੱਲੇ, ਕੋਈ ਕਮਰੇ ਦੀ ਸੰਭਾਲਣਾ ਵੀ ਨਹੀਂ ਬਚਣ ਦੀ।
ਹੂੰ ਜੀ।
ਹਾਂਜੀ।
ਕੁਝ ਵੀ ਨਹੀਂ। ਅੱਛਾ, ਅੰਦਰ ਪਾਣੀ ਹਜੇ ਵੀ ਖੜਾ ਹਨਾ?
ਇਹ ਪਾਣੀ ਖੜਾ, ਜਦੋਂ ਮੀਂਹ ਪੈਂਦਾ ਅੰਦਰ ਪਾਣੀ ਉਸੇ ਵੇਲੇ ਭਰ ਜਾਂਦਾ ਅੱਜ।
ਕਿਵੇਂ?
ਅੰਦਰ ਪਾਣੀ ਉਸੇ ਵੇਲੇ ਆ ਜਾਂਦਾ।
ਹੂੰ।
ਹਾਂਜੀ।
ਤਾਂ ਆਹ ਤਸਵੀਰ ਦੇਖ ਸਕਦੇ ਹੋ ਕਿ ਬੜੀ ਗੰਦੀ ਇੱਥੋਂ ਸਮੈਲ ਆ ਰਹੀ ਹੈ, ਅੰਦਰ ਪਾਣੀ ਹਾਲੇ ਵੀ ਖੜਿਆ, ਬਹੁਤ ਭੈੜੀ ਸਮੈਲ ਜਿਹੜੀ ਇਹਨਾਂ ਘਰਾਂ ਦੇ ਵਿੱਚੋਂ ਆਉਣ ਲੱਗ ਗਈ, ਕਿਉਂਕਿ ਪਾਣੀ ਹੁਣ ਜਮ੍ਹਾਂ ਹੋਣਾ ਸ਼ੁਰੂ ਹੋ ਗਿਆ। ਬੈੱਡ ਆ ਜਿਹੜਾ ਉਹ ਪਾਣੀ ਦੇ ਨਾਲ ਭਰਿਆ ਹੋਇਆ, ਸਮਾਨ ਆ ਜਿਹੜਾ ਉਹ ਪਾਣੀ ਦੇ ਵਿੱਚ ਡੁੱਬਿਆ ਹੋਇਆ। ਦੂਜੇ ਪਾਸੇ ਵੀ ਜਿਹੜਾ ਇੱਕ ਤਖਤ ਪੁਸ਼ ਪਿਆ, ਉਹ ਵੀ ਪਾਣੀ ਦੇ ਨਾਲ ਡੁੱਬਿਆ ਪਿਆ, ਕਿਉਂਕਿ ਇਹ ਪਾਣੀ ਬਈ ਨਿਕਲਣ ਦਾ ਰਸਤਾ ਹੀ ਹੈ ਨਹੀਂ ਅੱਗੇ ਕਿਤੇ ਹਨਾ।
ਨਹੀਂ, ਹੈ ਨੀ, ਨੀਵਾਂ ਥਾਂ ਜਦੋਂ ਨਿਕਲਦਾ ਨਹੀਂ ਜੇ ਪਾਣੀ, ਸ- ਬਹੁਤ ਗੰਦੀ ਸਮੈਲ ਆਉਂਦੀ ਆ ਤੇ ਬਿਸਤਰੇ ਸਭ ਨੁਕਸਾਨ ਸਾਰਾ ਹੀ ਹੋ ਗਿਆ ਜਿੰਨਾ ਵੀ ਆ।
ਸਮੈਲ ਬਹੁਤ ਗੰਦੀ ਆਉਣ ਲੱਗ ਗਈ। ਹੂੰ ਹੂੰ ਤਾਂ ਇੱਥੇ ਖੜਨਾ ਬਹੁਤ ਮੁਸ਼ਕਲ ਹੈ, ਕਿਉਂਕਿ ਬਾਗ- ਪਾਣੀ ਦੇ ਵਿੱਚ ਬਹੁਤ ਗੰਦੀ ਸਮੈਲ ਇੱਥੋਂ ਆਉਣ ਲੱਗ ਗਈ ਹੈ।
ਹਾਂਜੀ। ਹਾਂਜੀ।
ਸਮਾਨ ਸਾਰਾ ਇਹਨਾਂ ਦਾ ਅੰਦਰ ਹੀ ਪਿਆ, ਇਹ ਬਾਹਰ ਆਪਣਾ ਤੰਬੂ ਬਣਾ ਕੇ ਰਹਿ ਰਹੇ ਨੇ।
ਸਮਾਨ ਵਿੱਚ ਲਿਆ, ਜਾਨ ਆਪਣੀ ਬਚਾਈ ਭੱਜ ਕੇ, ਆਪਣੀ ਜਾਨ ਬਚਾਈ ਸਾਰੇ ਬੱਚਿਆਂ ਬੁੱਚਿਆਂ ਦੀ ਬਸ।
ਹਾਂਜੀ। ਹੂੰ।
ਹਾਂਜੀ।
ਜਦੋਂ ਪਾਣੀ ਆਇਆ ਕਿੱਥੇ ਸੀ ਉਦੋਂ ਤੁਸੀਂ?
ਪਾਣੀ ਜਦੋਂ ਬੱਚੇ ਲੈ ਕੇ ਤੇ ਰੋਡ ਤੇ ਚਲ ਗਏ ਆ ਫਿਰ ਉੱਚੇ ਥਾਂ।
ਰੋਡ ਤੇ ਜਾ ਵੜੇ ਜਦੋਂ ਬੰਨ ਟੁੱਟਿਆ।
ਹਾਂਜੀ। ਕਿਸੇ ਕਿਸੇ ਨੇ ਵੀ ਨਹੀਂ ਬਹਿਣ ਦਿੱਤਾ ਸਾਨੂੰ ਤਾਂ ਅਸੀਂ ਚਲ ਗਏ, ਬੰਨ ਸਾਹਮਣੇ ਟੁੱਟ ਗਿਆ।
ਤਾਂ ਬੜੀ ਗ- ਇਹਨਾਂ ਦੇ ਹਾਲਾਤ ਬਹੁਤ ਮਾੜੇ ਨੇ, ਸਾਡੇ ਤੋਂ ਇੱਥੇ ਖੜਿਆ ਨਹੀਂ ਜਾ ਰਿਹਾ, ਪਰ ਇਹ ਪਰਿਵਾਰ ਇੱਥੇ ਰਹਿ ਰਹੇ ਨੇ। ਪਾਣੀ ਦੇ ਵਿੱਚ ਗੰਦੀਆਂ ਬਿਮਾਰੀਆਂ ਫੈਲਣ ਦਾ ਜਿਹੜਾ ਡਰ ਹੈ ਉਹ ਵੀ ਲਗਾਤਾਰ ਵੱਧਦਾ ਜਾ ਰਿਹਾ, ਕਿਉਂਕਿ ਸਮੈਲ ਬੜੀ ਇੱਥੋਂ ਆ ਰਹੀ ਆ। ਹੁਣ ਤੰਬੂ ਬਣਾ ਕੇ ਇਹਨਾਂ ਨੂੰ ਸਾਈਡ ਤੇ ਰਹਿਣਾ ਪੈ ਰਿਹਾ। ਇੱਥੇ ਪਰਿਵਾਰ ਆ ਜਿਹੜਾ ਆਪਣਾ ਗੁਜ਼ਾਰਾ ਕਰ ਰਿਹਾ।
ਤੇ ਕੋਈ ਮਦਦ ਨਹੀਂ ਸਾਡੀ ਕਰਨ ਡਿਆ ਵੀ। ਕੋਈ ਨਾ, ਕੋਈ ਵੀ ਨਹੀਂ ਕਰਨ।
ਮਦਦ ਕੋਈ ਨਹੀਂ ਤੁਹਾਡੇ ਲਈ? ਐਲਾਨ ਹੋਇਆ ਕੋਈ?
ਕਲਾ ਕਲਾਕਾਰ ਆਇਆ ਸੀ, ਉਹਨੇ ਵੀ ਨਹੀਂ ਮਦਦ ਕੀਤੀ।
ਹੂੰ।
ਮੈਂ ਕਿਹਾ ਮੈਂਬਰ ਸਰਪੰਚ ਲਿਆਓ, ਤੇ ਮੈਂਬਰ ਸਰਪੰਚ ਆਇਆ ਹੀ ਨਹੀਂ ਕੋਈ ਵੀ।
ਉਹਨੇ ਵੀ ਨਹੀਂ ਕੀਤੀ। ਹੂੰ। ਲਾਈਟ ਵੀ ਨਹੀਂ ਆਉਂਦੀ, ਪਾਣੀ ਵੀ ਨਹੀਂ ਆਉਂਦਾ ਹੁਣ।
ਲਾਈਟ ਵੀ ਨਹੀਂ ਆਉਂਦੀ, ਪਾਣੀ ਵੀ ਨਹੀਂ ਮਿਲਦਾ। ਪਾਣੀ ਉਹ ਪੇਟੀਆਂ ਨਾਲ ਗੁਜ਼ਾਰਾ ਕਰਨ ਡੇ ਲੈ ਕੇ, ਸੇਵਾ ਜਿਹੜੀ ਲੈਣ ਡੇ ਉਹ ਗੁਜ਼ਾਰਾ।
ਪੀਂਦੇ ਜੇ।
ਉਧਰ ਪੈਸਾ ਪੂਆ ਵੰਡਦਾ ਕੋਨੇ ਵਾਲੀ ਉਧਰ ਤੇ ਸਾਡੀ।
ਨਰਕ ਬਣਿਆ ਹੋਇਆ ਤੁਹਾਡਾ ਪਿੰਡ ਇੱਕ ਹਿਸਾਬ ਨਾਲ।
ਹਾਂਜੀ, ਨਰਕ ਹੀ ਬਣਿਆ ਬਸ, ਕੋਨੇ ਵਾਲੀ ਚੱਲ ਜਾਂਦੇ ਜੇ।
ਸਰਕਾਰ ਵੀ ਨਹੀਂ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਕਰਦਾ। ਜੇ ਸਰਪੰਚ ਵੱਲ ਜਾਂਦੇ ਆ ਤੇ ਉਹ ਵੀ ਨਹੀਂ ਸੁਣਾਈ ਦਿੰਦੇ ਸਾਡੀ।
ਸਭ ਨਲਕਾ ਨੁਲਕਾ ਸਾਰਾ
ਸਾਰਾ ਕੁਝ ਇੱਧਰ ਵੇਖੋ, ਲੋਕ ਪਾਣੀ ਲਿਆ ਲਿਆ ਕੇ ਟਾਈਮ ਪਾਸ ਕਰਦੇ, ਕੱਪੜਿਆਂ ਦਾ ਵੀ।
ਨਹਾਤੇ ਨੂਤੇ ਤਾਂ ਹੋਣੇ ਨੀ ਤੁਸੀਂ?
ਨਾ ਕਿੱਥੋਂ ਨਹਾਤਾ ਜਾਂਦਾ ਜੀ। ਹਾਂਜੀ।
ਕਿੰਨੇ ਦਿਨ ਹੋ ਗਏ ਨਹਾਤਿਆਂ ਨੂੰ?
ਹੋ ਗਏ ਦੋ ਚਾਰ ਦਿਨ ਹੋ ਗਏ।
ਦੋ ਚਾਰ ਦਿਨ ਹੋ ਗਏ, ਕਿਉਂਕਿ ਪਾਣੀ ਹੈ ਨਹੀਂ ਨਹਾਉਣਾ ਕਾਹਦੇ ਨਾਲ ਬਿਲਕੁਲ।
ਹਾਂਜੀ। ਪਾਣੀ ਹੈ ਨਹੀਂ, ਬੱਚੇ ਵੀ ਵਿਚਾਰੇ ਇਦਾਂ ਰੋਣ ਡੇ, ਕੀ ਕਰਨਾ ਫਿਰ ਗੁਜ਼ਾਰਾ ਕਰਨ ਦੇ।
ਹੂੰ। ਤਾਂ ਇਹ ਹਾਲਾਤ ਇਹਨਾਂ ਘਰਾਂ ਦੇ ਜੋ ਕਿ ਨਰਕ ਵਰਗੀ ਜ਼ਿੰਦਗੀ ਜਿਉ ਰਹੇ ਨੇ। ਆਸੇ-ਪਾਸੇ ਹਾਲੇ ਵੀ ਪਾਣੀ ਖੜਾ, ਥੋੜ੍ਹਾ ਬਹੁਤਾ ਪਾਣੀ ਲੰਘ ਗਿਆ ਤਾਂ ਹੀ ਅਸੀਂ ਇੱਥੇ ਤੱਕ ਆ ਚੁੱਕੇ ਹਾਂ। ਪਹਿਲਾਂ ਇੱਥੇ ਆਉਣਾ ਵੀ ਮੁਸ਼ਕਲ ਸੀ, ਕਿਉਂਕਿ ਪੰਜ ਪੰਜ ਛੇ ਛੇ ਫੁੱਟ ਪਾਣੀ ਸੀਗਾ, ਇਸ ਕਰਕੇ ਅਸੀਂ ਇੱਥੇ ਪਹੁੰਚ ਨਹੀਂ ਪਾਏ।
ਇੱਧਰ ਹੀ ਬਣਾ ਲਏ।
ਤਾਂ ਹੁਣ ਜਦੋਂ ਪਾਣੀ ਨਿਕਲਿਆ, ਤੁਹਾਨੂੰ ਜੋ ਹਾਲਾਤ ਨੇ ਤਾਂ ਦਿਖਾਉਣੇ ਆ ਕਿ ਜਿਹੜਾ ਪਾਣੀ ਆਉਣ ਤੋਂ ਬਾਅਦ ਦੀ ਤਬਾਹੀ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਇਹਨਾਂ ਲੋਕਾਂ ਦੀ ਜ਼ਿੰਦਗੀ ਹੁਣ ਦੁਬਾਰਾ ਕਿਵੇਂ ਸਰਜੀਤ ਹੋਊਗੀ, ਉਹ ਵੱਡਾ ਸਵਾਲ ਹੈ। ਉਹ ਸਰਕਾਰ ਕੀ ਇਹਨਾਂ ਲਈ ਕਦਮ ਚੱਕਦੀ ਹੈ। ਛੋਟੇ ਛੋਟੇ ਬੱਚਿਆਂ ਦੀ ਤਸਵੀਰਾਂ ਦੇਖ ਸਕਦੇ ਹੋ ਕਿ ਉਹ ਹਾਲੇ ਨਾਦਾਨ ਨੇ, ਉਹਨਾਂ ਨੂੰ ਨਹੀਂ ਪਤਾ ਕਿ ਸਾਡੇ ਨਾਲ ਵਾਪਰਿਆ ਕੀ ਹੈ, ਫਿਰ ਵੀ ਉਹ ਪਾਣੀ ਦੇ ਨਾਲ ਉਸ ਨਾਲ ਖੇਡ ਰਹੇ ਆ, ਪਰ ਬਿਮਾਰੀਆਂ ਫੈਲਣ ਦਾ ਬੜਾ ਡਰ ਆ। ਇੱਧਰ ਵੀ ਇੱਕ ਮਾਤਾ ਖੜੀ ਹੈ, ਉਹ ਵੀ ਬੁਲਾ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕੀ ਨੁਕਸਾਨ ਹੋਇਆ। ਪਹਿਲਾਂ ਤਾਂ ਰੇਤਾ ਦੇਖ ਸਕਦੇ ਹੋ ਕਿ ਕਿੰਨਾ ਕਿੰਨਾ ਇਹਨਾਂ ਘਰਾਂ ਦੇ ਵਿੱਚ ਚੜ੍ਹ ਚੁੱਕਿਆ। ਹਾਂਜੀ ਮਾਤਾ, ਹਾਂਜੀ,
ਪਿੱਛੋਂ ਬੰਨ ਟੁੱਟਣ ਕਾਰਨ ਹੀ ਭੱਜ ਗਏ, ਜਾਨਾਂ ਬਚਾਈਆਂ, ਬੱਚੇ ਲੈ ਕੇ ਭੱਜ ਗਿਆ, ਕਮਰਾ ਰੁੜ ਗਿਆ, ਸਭ ਕੁਝ ਵੇਖੋ ਤੁਹਾਡੇ ਸਾਹਮਣੇ ਹੀ ਬੇਟਾ। ਆ ਵੇਖੋ ਆ ਆ ਇੱਥੇ ਆ ਵੇ, ਆ ਵੇਖੋ, ਆ ਆ ਗਾਡਰ, ਆ ਵੇਖੋ ਗਾੜੀ ਆ ਕੇ ਵੇਖੋ, ਉੱਧਰ ਹੋ ਕੇ ਵੇਖ ਲਓ, ਇੱਧਰ ਹੀ ਆਓ ਤੁਹਾਨੂੰ ਖਾ।
ਕਮਰਾ ਸੀਗਾ। ਅੱਛਾ, ਇਹ ਕਮਰਾ ਡਿੱਗ
ਇਹ ਕਮਰਾ ਮੇਰਾ, ਹਾਂਜੀ, ਇਹ ਮੇਰਾ ਸਿਆ ਆ। ਇਹ ਦਰਖਤ ਕਿਤੇ ਇੱਧਰੋਂ ਰੁੜ ਕੇ ਆਇਆ, ਪਤਾ ਨੀ ਕਿੱਧਰੋਂ ਆਇਆ, ਆ ਇੱਥੇ ਆ ਕੇ ਲੱਗ ਗਿਆ ਦਰਖਤ ਜਿਹੜਾ।
ਦਰਖਤ ਘਰੇ ਹੈਗਾ ਤੁਹਾਡੇ?
ਹਾਂ, ਰੁੜ ਕੇ ਆ ਗਿਆ, ਪਤਾ ਨੀ ਕਿੱਥੋਂ ਪਿੱਛੋਂ ਰੁੜਦਾ ਆਇਆ ਵਾ। ਇੱਥੇ ਆ ਕਮਰਾ ਵੇਖੋ ਨਹੀਂ।
ਆ ਦਿਖਾ ਦਈਏ ਕਿ ਬੰਨ ਹੈ ਜਿਹੜਾ, ਉਹ ਇੱਥੋਂ ਬੰਨ ਟੁੱਟਦਾ ਆ, ਇਹਨਾਂ ਘਰਾਂ ਦੇ ਵਿੱਚ ਇੱਕਦਮ ਆ ਕੇ ਛੱਲ ਵੱਜਦੀ ਹੈ ਤੇ ਕੰਧਾਂ, ਕਮਰੇ ਸਾਰਾ ਕੁਝ ਡਿੱਗ ਜਾਂਦਾ ਆ। ਜਿੰਨੇ ਵੀ ਘਰ ਇਸ ਪਿੰਡ ਦੇ ਵਿੱਚ ਪੈਂਦੇ, ਉਹਨਾਂ ਦੇ ਹਾਲਾਤ ਨੇ। ਪਾਣੀ ਹਾਲੇ ਵੀ ਇੱਥੇ ਖੜਾ ਆ। ਆ ਦਰਖਤ ਮਾਤਾ ਮਗਰ ਉੜ ਕੇ ਆਇਆ,
ਪਤਾ ਨਹੀਂ ਕਿੱਥੋਂ ਆਇਆ ਜੇ ਕਿੱਥੋਂ ਨਹੀਂ ਜੇ ਆਇਆ, ਪਿੱਛੋਂ ਰੁੜਦਾ ਆਇਆ। ਇੱਥੇ ਹਾਂ, ਵੇਖੋ ਕਮਰਾ, ਗਾਡਰ ਪਏ ਇਸ ਤਰ੍ਹਾਂ, ਵੇਖੋ ਥੱਲੇ ਡਿੱਗਾ ਪਿਆ ਕਮਰਾ, ਡਿੱਗਾ ਪਿਆ।
ਕਮਰਾ ਸੀ ਤੁਹਾਡਾ?
ਭੱਜ ਕੇ ਜਾਨਾਂ ਹੀ ਬਚਾਈਆਂ, ਬੇਟਾ ਉੱਚੇ ਥਾਂ 'ਚ ਬਾਰਾਂ ਤੇ ਚੜ ਗਏ ਜਾ ਕੇ, ਲੋਕਾਂ ਜੱਟਾਂ ਦੇ ਘਰੇ ਚਲ ਗਏ ਆ। ਇੱਥੇ ਕੋਈ ਤੁਹਾਡੇ ਸਾਹਮਣੇ ਵੇਖ ਲਓ, ਕੋਈ ਚੀਜ਼ ਬਚੀ ਹੈ ਤੇ ਦੱਸ ਦਿਓ ਕਿਤੇ ਬਿਨਾਂ ਸ਼ੱਕ।
ਕੱਪੜੇ ਵਗੈਰਾ ਸਾਰੇ ਖਰਾਬ ਹੋਏ ਪਏ
ਜੀ ਨੇ, ਕੁਛ ਨਹੀਂ। ਆ ਵੇਖੋ ਤੁਹਾਡੇ ਸਾਹਮਣੇ, ਔਰ ਦੋ ਤਿੰਨ ਸੇਵਾ ਕੀਤੀ, ਉਹ ਸਾਨੂੰ ਦੇ ਕੇ ਗਏ ਕੱਲ ਪਰਸੋਂ ਦੇ ਵੀ ਤੁਸੀਂ ਸਿਆਲ ਬੱਚਿਆਂ ਨੂੰ ਜਾਂ ਆਪਣੇ ਉੱਤੇ ਵਾਸਤੇ ਵੇਖ ਲਓ, ਕੁਝ ਨਹੀਂ ਜੇ ਬਚਿਆ।
ਬਿਲਕੁਲ। ਤਾਂ ਕੱਪੜੇ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਗੱਠੜੀਆਂ ਬੰਨੀਆਂ ਹੋਈਆਂ ਨੇ, ਉਹ ਪਾਣੀ ਦੇ ਵਿੱਚ ਉਸੇ ਤਰੀਕੇ ਨਾਲ ਰੁੜ ਗਈਆਂ। ਬਿਸਤਰੇ ਜਿਹੜੇ ਉਹ ਵੀ ਸਾਰੇ ਖਰਾਬ ਹੋ ਚੁੱਕੇ ਆ। ਇਹਨਾਂ ਦੇ ਘਰ ਦੇ ਬਿਲਕੁਲ ਪਿੱਛੇ ਬੰਨ ਸੀਗਾ ਤੁਸੀਂ, ਜਦੋਂ ਬੰਨ ਟੁੱਟਦਾ ਆ ਤੇ ਇਹਨਾਂ ਦਾ ਜਿਹੜਾ ਕਮਰਾ ਡਿੱਗ ਪੈਂਦਾ, ਇੱਕ ਦਰਖਤ ਜਿਹੜਾ ਮੁੱਢ ਆ ਕੇ ਇਹਦੇ ਘਰ ਦੇ ਵਿੱਚ ਲੱਗ ਜਾਂਦਾ, ਕੰਧਾਂ ਡਿੱਗ ਪੈਂਦੀਆਂ ਨੇ। ਭਾਰੀ ਨੁਕਸਾਨ ਇਸ ਪਿੰਡ ਦਾ ਹੋਇਆ। ਮਾਛੀ ਵਾਲੇ ਪਿੰਡ ਦੇ ਵਿੱਚ ਅਸੀਂ ਇਸ ਵਕਤ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਗਾਡਰ ਇਹਨਾਂ ਦੇ ਥੱਲੇ ਨੇ, ਜੋ ਕਿ ਛੱਤ ਦੇ ਉੱਤੇ ਸੀਗੇ, ਉਹ ਅੱਜ ਗਾਡਰ ਥੱਲੇ ਪਏ ਹੋਏ ਨੇ। ਕਿੰਨਾ ਕੁ ਨੁਕਸਾਨ ਹੋ ਗਿਆ ਬਾਈ ਆਸੇ ਪਾਸੇ?
ਉਹ ਬਈ
ਆਹ ਦੇਖੋ, ਇੱਟ ਕਿੱਦਾਂ ਰੁੜ ਕੇ ਆ ਗਈ, ਕਿੰਨੀ ਗਾੜੀ ਗਿਆ ਜੋ ਰੋਡ ਪੈ ਕੇ ਗੋ ਅੱਗੇ ਜਾ ਲੱਗਿਆ ਰੁੜ ਕੇ ਆ। ਹਾਂਜੀ। ਤੇ ਬੇਟਾ ਸਾਡੀ ਬੇਨਤੀ ਇਹ ਆ ਵੀ ਚਲੋ ਸਾਨੂੰ ਛੱਤ, ਗਰੀਬਾਂ ਨੂੰ, ਅਸੀਂ ਦਿਹਾੜੀਦਾਰ ਆ, ਕੋਈ ਸੀ ਹੋਰ ਸਾਡਾ ਕੋਈ ਨਹਾਨੀ ਦਾ ਜੁਗਾੜ ਨਹੀਂ ਆ। ਦਿਹਾੜੀ ਵਾਲਾ ਬੰਦਾ ਤਾਂ ਮਸਾਂ ਰੋਟੀ ਤਿਆਰ ਕਰਦਾ ਵਾ, ਤੇ ਆ ਵੀ ਛੱਤ ਚਾਹੀਦੀ, ਛੱਤ ਸਾਨੂੰ ਬੇਨਤੀ ਆ, ਸਾਡੀ ਮਦਦ ਕੀਤੀ ਜਾਵੇ, ਸਾਨੂੰ ਛੱਤ ਮਿਲ ਜੇ ਬਸ।
ਠੀਕ ਹੈ,
ਬੜੀ ਮਿਹਰਬਾਨੀ। ਹਾਂਜੀ।
ਤਾਂ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਵਾਂਗੇ ਹੋਰਾਂ ਪਿੰਡਾਂ ਦੇ ਵਿੱਚ, ਜੋ ਆਸੇ-ਪਾਸੇ ਪਿੰਡ ਨੇ ਉਹਨਾਂ ਦੀਆਂ, ਇਹਨਾਂ ਘਰਾਂ ਦੀਆਂ ਜੋ ਕਿ ਤਬਾਹੀ ਹੈ ਹੜ੍ਹਾਂ ਦੇ ਕਾਰਨ ਹੋਈ ਹੈ, ਤੁਹਾਨੂੰ ਦਿਖਾਉਂਦੇ ਰਵਾਂਗੇ। ਤਾਂ ਜੋ ਮਦਦ ਹੈ ਇਹਨਾਂ ਲੋਕਾਂ ਦੀ ਹੋ ਸਕੇ, ਇਸ ਲਈ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ।